ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਵੱਡਾ ਜਥਾ ਪੰਜਾਂ ਪਿਆਰਿਆਂ ਦੀ ਰਹਿਨਮਾਈ ਹੇਠ ਪੰਜਾਂ ਸਾਹਿਬ ਦੀ ਧਰਤੀ ਤੇ ਖਾਲਸਾ ਸਿਰਜਣਾ ਦਿਵਸ ਮਨਾਉਣ ਦੇ ਲਈ ਜਾ ਰਿਹਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਕਿਉਂਕਿ ਅੱਜ ਸੰਸਾਰ ਦੇ ਵਿੱਚ ਖਾਲਸਾ ਸਿਰਜਣਾ ਦਿਵਸ ਮਨਾਇਆ ਜਾ ਰਿਹਾ ਤਾਂ ਮੈਂ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਬਹੁਤ-ਬਹੁਤ ਵਧਾਈਆਂ ਦਿੰਦਾ ਕਿਉਂਕਿ 1699 ਦੀ ਵਿਸਾਖੀ ਵਾਲੇ ਦਿਨ ਕਲਗੀਧਰ ਪਾਤਸ਼ਾਹ ਜਸਮੀਤ ਪਤਾ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ ਤੇ ਉਹ ਇਦਾਂ ਦਾ ਇਨਕਲਾਬ ਲਿਆਤਾ ਸੀਗਾ ਕਿਉਂਕਿ ਖਾਲਸਾ ਜਿਹੜਾ ਸਭ ਤੋਂ ਨਿਆਰਾ ਹੈ ਹੂੰ ਹੂੰ ਤੇ ਅੱਜ 60ਾਂ 70ਾਂ ਘੰਟੀਆਂ ਦੇ ਵਿੱਚ ਖਾਲਸਾ ਵੱਸਦਾ ਹੈ ਤੇ ਉੱਥੇ ਜਿੱਥੇ-ਜਿੱਥੇ ਵੱਸਦਾ ਉੱਥੇ-ਉੱਥੇ ਅੱਜ ਖਾਲਸਾ ਸਿਰਜਣਾ ਦਿਵਸ ਜਿਹੜਾ ਮਨਾਇਆ ਜਾ ਰਿਹਾ ਤੇ ਮੈਂ ਜਿੱਥੇ ਦੀ ਮੈਨੂੰ ਮੌਕਾ ਮਿਲਿਆ ਮੇਰੇ ਨਾਲ ਅਮਰਜੀਤ ਸਿੰਘ ਜੀ ਭਲਾਈਪੁਰ ਤੇ ਰਵਿੰਦਰ ਸਿੰਘ ਖਾਲਸਾ ਦੋਨੇ ਸ਼੍ਰੋਮੇ ਕਮੇਟੀ ਮੈਂਬਰ ਤੇ ਸੰਗਤਾਂ ਹਜ਼ਾਰ ਤੋਂ ਉੱਪਰ ਸੰਗਤਾਂ ਜਿਹੜੀਆਂ ਪੰਜਾਂ ਪਿਆਰਿਆਂ ਦੀ ਰਹਿਨਮਾਈ ਹੇਠ ਜਾ ਰਹੀਆਂ ਤੇ ਮੈਂ ਅਰਦਾਸ ਕਰਦਾ ਕਿ ਕਿਉਂਕਿ ਪੰਜਾ ਸਾਹਿਬ ਨਨਕਾਣਾ ਸਾਹਿਬ ਅੰਡੇਰਾ ਸਾਹਿਬ ਲਾਹੌਰ ਔਰ ਬਾਕੀ ਦੇ ਸੱਚਾ ਸੌਦਾ ਕਰਤਾਰਪੁਰ ਸਾਹਿਬ ਸਾਰੇ ਗੁਰੂ ਘਰਾਂ ਦੇ ਦਰਸ਼ਨ ਦਿਜ਼ਾਰੇ ਜਿਹੜੇ ਆ ਉਹ ਜੱਥੇ ਨੇ ਕਰਨੇ ਤੇ ਅਰਦਾਸ ਕਰਦੇ ਆ ਸਾਡੇ ਵਿੱਚ ਆਸਤਾ ਸ਼ਰਦਾ ਸਤਕਾਰ ਔਰ ਅਸੀਂ ਨਮਾਣੇ ਮੰਨ ਕੇ ਗੁਰਨਾਨਕ ਦੇ ਦਰਦ ਦੇ ਜਿਹੜੇ ਦਰਸ਼ਨ ਕਰੀਏ ਕਿਸੇ ਨੇ ਵੀ ਕੋਈ ਵੀ ਨਾਮ ਜਪਣਾ ਤੇ ਗੁਰੂ ਦਾ ਨਾਮ ਲੈ ਕੇ ਆਪਾਂ ਨੇ ਜਿਹੜੇ 10 ਦਿਨ ਜਿਹੜੇ 9 10 ਦਿਨ ਨੇ ਉਹ ਕੱਟਨੇ ਆ ਤੇ ਮੈਂ ਅਖੀਰ ਦੇ ਵਿੱਚ ਫਿਰ ਅਰਦਾਸ ਕਰਦਾ ਕਿ ਜਿਤਨਾ ਵੀ ਖਾਲਸਾ ਸਮੁੱਚਾ ਸੰਸਾਰ ਦੇ ਵਿੱਚ ਵੱਸਦਾ ਹੈ ਤੇ ਅੱਜ ਦਾ ਦਿਨ ਮੈਂ ਕਹਾਂਗਾ ਕਿ ਕੋਈ ਵੀ ਕੋ ਆਪਣਾ ਜਿਹੜਾ ਜਨਮ ਦਿਨ ਨਹੀਂ ਮਨਾਉਂਦੀ ਤੇ ਖਾਲਸੇ ਨੂੰ ਸੁਭਾਗਾ ਸਮਾ ਜਿਹੜਾ ਉਸ ਅਕਾਲ ਪੁਰਖ ਨੇ ਤੇ ਕਲਕੀ ਤਰਪਾਸ਼ ਨੇ ਦਿੱਤਾ ਕਿ ਖਾਲਸਾ ਸਿਰਜਣਾ ਜਿਹੜਾ ਅਸੀਂ ਆਪਣਾ ਜਨਮ ਦਿਨ ਕੂਮ ਜਿਹੜੀ ਆ ਮਨਾਉਂਦੀ ਹੈ ਸਭ ਦੀਆਂ ਖੁਸ਼ੀਆਂ ਖੇੜੇ ਝੋਲੀਆਂ ਭਰੇ ਤੇ ਇੱਦੇ ਤਰ੍ਹਾਂ ਆਪਾਂ ਕਿਸੇ ਨਿਸ਼ਾਨ ਸਾਹਿਬ ਝੁਲਦੇ ਰਹਿਣ ਤੇ ਆਪਾਂ ਖਾਲਸੇ ਦਾ ਜਿਹੜਾ ਸਿਰਜਣ ਦੇ ਸਮਨੋਂਦੇ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਸਾਹਿਬ ਆਖਰੀ ਸਵਾਲ ਹੈ ਕਿ ਅਸੀਂ ਰੋਜ਼ ਅਰਦਾਸ ਦੇ ਵਿੱਚ ਸੁਣਦੇ ਵੀ ਆਂ ਅਰਦਾਸ ਕਰਦੇ ਵੀ ਆਂ ਕਿ ਖੁੱਲੇ ਦਰਸ਼ਨ ਦੀਦਾਰੇ ਮਿਲਣ ਤਾਂ ਆਸ ਕਰਦੇ ਹਾਂ ਇੱਕ ਬੇਨਤੀ ਕਰਨ ਵਾਲੇ ਉਹਨਾਂ ਅੱਗੇ ਪਾਕਿਸਤਾਨ ਦੇ ਜਿਹੜੇ ਜਥੇਬੰਦੀ ਹੈਗੀ ਆ ਜਾਂ ਉੱਥੇ ਦੀ ਸਰਕਾਰ ਹੈਗੀ ਆ ਕਿ ਨਨਕਾਣਾ ਸਾਹਿਬ ਦਾ ਕੋਈ ਲੰਘਾ ਜਿਹੜਾ ਉਹ ਖੁਲਾਇਆ ਜਾ ਸਕੇ ਜਿਵੇਂ ਕਰਤਾਰਪੁਰ ਸਾਹਿਬ ਦਾ ਲੰਘਾ ਜਿਹੜਾ ਖੁੱਲਿਆ ਗੁਰੂ ਨਾਨਕ ਦਾ ਦਰ ਜਿਹੜਾ ਸਭ ਤੋਂ ਵੱਡਾ ਤੇ ਉੱਚਾ ਆ ਤੇ ਆਪਾਂ ਅਰਦਾਸਾਂ ਕਰਦੇ ਸੀਗੇ 1947 ਤੋਂ ਬਾਅਦ ਅਰਦਾਸਾਂ ਕਰਦੇ ਸੀ ਤੇ ਅਰਦਾਸਾਂ ਕਰਦੇ ਆਂ ਆਪਾਂ ਨੂੰ ਕਰਤਾਰਪੁਰ ਸਾਹਿਬ ਦਾ ਲੰਗਾ ਫੁੱਲ ਗਿਆ ਜਿੰਨੀ ਆਸਤਾ ਜਿੰਨੀ ਸਾਧਾ ਜਿੰਨੀ ਸਤਕਾਰ ਦੇ ਨਾਲ ਅਰਦਾਸ ਕਰ ਰਹੇ ਉਹ ਝੋਲੀਆਂ ਭਰਨ ਵਾਲਾ ਦਾਤਾ ਬੈਠਾ ਤੇ ਜਿੱਦਾਂ ਆਪਾਂ ਅਰਦਾਸ ਕਰਦੇ ਸਮੁੱਚਾ ਪੰਥ ਅਰਦਾਸ ਕਰਦਾ ਉਹ ਉਹ ਦਿਨ ਦੂਰ ਨਿੰਗੇ ਕਿ ਨਨਕਾਣਾ ਸਾਹਿਬ ਦੇ ਦਸੰਤਾਰੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਅਰਵਿੰਦਰ ਸਿੰਘ ਖਾਲਸਾ ਮੈਂਬਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਡਿਪਟੀ ਲੀਡਰ ਜਥਾ ਤੇ ਮੈਂ ਹਲਕਾ ਅਮਲੋ ਤੋਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਹਾਂ ਅੱਜ ਅਸੀਂ ਜਿੱਥੇ ਸਮੁੱਚੀ ਸਿੱਖ ਕੌਮ ਨੂੰ ਖਾਲਸਾ ਸਾਜਨਾ ਦਿਵਸ ਦੇ ਉੱਤੇ ਲੱਖ ਲੱਖ ਵਾਰ ਮੁਬਾਰਕਬਾਦ ਦਿੰਨੇ ਆ ਤੇ ਉਥੇ ਸਾਰਾ ਜਥਾ ਜਿਹੜਾ ਹੈਗਾ ਉਹ ਨਨਕਾਰਾ ਸਾਹਿਬ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਜਾ ਰਿਹਾ ਕਿ ਹਰ ਸਾਲ ਖਾਲਸਾ ਸਾਜਨਾ ਦਿਵਸ ਪੰਜਾ ਸਾਹਿਬ ਦੀ ਧਰਤੀ ਵਿਖੇ ਮਨਾਇਆ ਜਾਂਦਾ ਅਸੀਂ ਸਾਰੇ ਜਾ ਰਹੇ ਹਾਂ ਰਲ ਮਿਲ ਕੇ ਕਿ 1525 ਸ਼ਰਧਾਲੂਆਂ ਦੇ 1601 ਦਾ ਭੇਜਿਆ ਗਿਆ ਸੀਗਾ ਜਿਨ੍ਹਾਂ ਦੇ ਵਿੱਚੋਂ 76 ਪਾਸਪੋਰਟ ਜਿਹੜੇ ਨੇ ਉਹ ਅਯੋਗ ਪਾਏ ਗਏ ਨੇ ਤੇ 1525 ਦੇ ਵਿੱਚੋਂ 595 ਜਿਹੜੇ ਨੇ ਉਹ ਕੱਟ ਦਿੱਤੇ ਗਏ ਨੇ ਤੇ 929 ਪਾਸਪੋਰਟ ਜਿਹੜਾ ਸਾਨੂੰ ਵੀਜ਼ਾ ਪ੍ਰਾਪਤ ਹੋਇਆ ਤੇ ਜਿੱਥੇ ਅਸੀਂ ਇਸ ਗੱਲ ਦਾ ਬੜਾ ਦੁੱਖ ਵੀ ਜ਼ਾਹਰ ਕਰਦੇ ਆ ਪਾਕਿਸਤਾਨ ਗਵਰਨਮੈਂਟ ਦੇ ਵੱਲੋਂ ਕੋਲੇ ਕਿ ਜਿਹੜੇ ਇੰਨੇ ਸ਼ਰਧਾਲੂਆਂ ਦੇ ਪਾਸਪੋਰਟ ਨਹੀਂ ਸੀ ਕੱਟਣੇ ਚਾਹੀਦੇ ਕਿਉਂਕਿ ਉਹਨਾਂ ਦੇ ਸ਼ਰਧਾਲੂਆਂ ਦੇ ਮਨਾਂ ਨੂੰ ਠੇਸ ਪਹੁੰਚਦੀ ਆ ਇਸ ਤਰ੍ਹਾਂ ਕਰਕੇ ਅਸੀਂ ਰਲ ਮਿਲ ਕੇ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਜਾ ਰਹੇ ਆ ਜਿੱਥੇ ਅਮਰ ਸੰਚਾਰ ਵੀ ਕੀਤਾ ਜਾਣਾ ਹੈ ਅਮਰ ਸੰਚਾਰ ਕਰਕੇ ਕਕਾਰ ਫਰੀ ਭੇਟਾ ਰਹਿ ਦਿੱਤੇ ਜਾਣੇ ਨੇ ਲਿਟਰੇਚਰ ਨਿਸ਼ਾਨ ਸਾਹਿਬਾਂ ਦੀ ਸਾਰਿਆਂ ਦੀ ਸੇਵਾ ਇਸ ਤਰ੍ਹਾਂ ਕਰਕੇ ਜੋ ਵੀ ਰਾਗੀ ਟਾਡੀ ਸਹਿਬਾਨ ਸਾਤ ਉਹਨਾਂ ਨੇ ਮੰਗੇ ਨੇ ਅਸੀਂ ਉਹ ਜਥਾ ਨਾਲ ਲੈ ਕੇ ਜਾ ਰਹੇ ਆ ਤੇ ਸਾਡੇ ਜਥੇ ਦੀ ਅਗਵਾਈ ਕਰ ਰਿਹਾ ਸਦਾ ਕਲਵੰਤ ਸਿੰਘ ਜੀ ਮੰਨਣ ਸਾਹਿਬ ਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਹੀ ਰਲ ਮਿਲ ਕੇ ਇਹ ਸਾਰੀਆਂ ਜਿਹੜੀਆਂ ਸੁਵਾਮਾਂ ਉਹ ਨਵਾਵਾਂਗੇ ਜਿੱਥੇ ਮੈਂ ਧੰਨਵਾਦ ਕਰਦਾ ਮਾਂ ਜੋ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਜਿਹੜਾ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਯੋਗ ਸਮਝਦੇ ਹੋਏ ਸੇਵਾ ਜੱਥੇ ਦੀ ਦਿੱਤੀ ਹੈ ਤੇ ਅਸੀਂ ਪੂਰੇ ਡਟ ਕੇ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਜਿਹੜੀਆਂ ਮੰਗਾ ਉਸ ਸਰਕਾਰ ਕੋਲ ਉਠਾਉਣ ਵਾਲੀਆਂ ਨੇ ਪਾਕਿਸਤਾਨ ਗਵਰਨਮੈਂਟ ਕੋਲੇ ਉਹ ਵੀ ਉਠਾਵਾਂਗੇ ਤੇ ਜਿਹੜੇ ਗੁਰਤਾਬ ਨਹੀਂ ਖੁੱਲੇ ਉਹਨਾਂ ਨੂੰ ਖੋਲਣ ਦੇ ਲਈ ਉਹਨਾਂ ਨੂੰ ਸਾਬ ਸੰਭਾਲ ਦੇ ਲਈ ਉਪਰਾਲੇ ਕਰਨ ਦੇ ਲਈ ਉਹ ਵੀ ਅਸੀਂ ਸਰਕਾਰ ਨੂੰ ਕਹਾਂਗੇ ਤੇ ਵੀਜ਼ੇ ਨਾ ਕੱਟਣ ਦੇ ਲਈ ਵੀ ਅਸੀਂ ਇਸ ਨਿਮਰ ਬੇਨਤੀ ਕਰਾਂਗੇ ਐਸਜੀਪੀਸੀ ਵੱਲੋਂ ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਆ ਸੰਤਾਂ ਵਾਸਤੇ ਉੱਥੇ ਕੀਤੇ ਜਾਂਦੇ ਆ ਐਸਜੀਪੀਸੀ ਵੱਲੋਂ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ ਇੱਥੋਂ ਜਾਣ ਵਾਸਤੇ ਲੰਗਰਾਂ ਦੇ ਪ੍ਰਬੰਧ ਜਿਹੜੇ ਨੇ ਉਹ ਵੀ ਬਾਗਾ ਬਾਰਡਰ ਤੇ ਕੀਤੇ ਜਾਂਦੇ ਨੇ ਤੇ ਉਹ ਉਦੋਂ ਪਾਰ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਸਾਰੇ ਜਥੇ ਨਾਲ ਲੈ ਕੇ ਉਹ ਪਾਕਿਸਤਾਨ ਗਵਰਨਮੈਂਟ ਜਿਹੜੀ ਆ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਲੰਗਰਾਂ ਦੇ ਇੰਤਜ਼ਾਮ ਕਰਦੀ ਆ ਇਸੇ ਤਰ੍ਹਾਂ ਹਰ ਸਾਲ ਅਸੀਂ ਰਲ ਮਿਲ ਕੇ ਸਾਰੇ ਨਿਭਾਉਨੇ ਆ ਕਿ ਅਸੀਂ ਫੇਰ ਸਾਰਿਆਂ ਨੂੰ ਵਧਾਈ ਦਿੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ